ਖੜਕ ਰਹੀਆਂ ਖਿੜਕੀਆਂ ਤੇ ਕੰਧਾਂ 'ਚ ਨਜ਼ਰ ਆ ਰਹੀਆਂ ਇਹ ਤਰੇੜਾਂ ਕਿਸੇ ਭੂਚਾਲ ਦੀ ਨਿਸ਼ਾਨੀ ਨਹੀਂ, ਬਲਕਿ ਇਸ ਟਾਇਲ ਫੈਕਟਰੀ 'ਚ ਚੱਲਦੀ ਮਸ਼ੀਨ ਦੀ ਦੇਣ ਹੈ। ਦਰਅਸਲ 4 ਮਹੀਨੇ ਪਹਿਲਾਂ ਬਠਿੰਡਾ ਰੋਡ ਤੇ ਲੱਗੀ ਇਹ ਫੈਕਟਰੀ ਦੇ ਨਾਲ ਲੱਗਦੇ ਮੁਹੱਲੇ ਦੇ ਲਈ ਮੁਸੀਬਤ ਬਣ ਗਈ ਹੈ। ਪਰੇਸ਼ਾਨ ਮੁਹੱਲਾ ਵਾਸੀਆਂ ਦਾ ਕਹਿਣਾ ਹੈ ਕਿ ਫੈਕਟਰੀ 'ਚ ਚੱਲਣ ਵਾਲੀ ਮਸ਼ੀਨ ਦੀ ਧਮਕ ਇੰਨੀ ਜ਼ਿਆਦਾ ਹੁੰਦੀ ਹੈ ਕਿ ਇਸ ਦੇ ਨਾਲ ਘਰਾਂ ਦੇ ਬੂਹੇ ਬਾਰੀਆਂ ਹਿਲ ਜਾਂਦੇ ਨੇ। ਇੱਥੋਂ ਤੱਕ ਕਿ ਘਰਾਂ ਦੀਆਂ ਕੰਧਾਂ 'ਚ ਤਰੇੜਾਂ ਵੀ ਪੈ ਗਈਆਂ ਨੇ। ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤ ਕਰਨ ਦੇ ਬਾਵਜੂਦ ਮੁਹੱਲਾ ਵਾਸੀਆਂ ਦੀ ਸੁਣਵਾਈ ਨਹੀਂ ਹੋਈ।
ਮਹੀਨਾ ਕੁ ਪਹਿਲਾਂ ਦਿਨ ਰਾਤ ਹੀ ਇਹ ਫੈਕਟਰੀ ਚੱਲੀ ਗਈ, ਕਿਉਂਕਿ ਉਦੋਂ ਟਾਇਲਾਂ ਦਾ ਸੀਜ਼ਨ ਜ਼ਿਆਦਾ ਸੀਗਾ ਜੀ। ਦਿਨ ਰਾਤ ਇਹ ਟਾਇਲ ਬਣਾਉਂਦੇ ਰਹੇ ਜੀ, ਜਿਹਦੇ ਕਰਕੇ ਸਾਡੇ ਮਕਾਨਾਂ ਦੀ ਇੰਨੀਆਂ ਜ਼ਿਆਦਾ ਤਰੇੜਾਂ ਆ ਗਈਆਂ ਜੀ ਕਿ ਮੈਂ ਕਹਿੰਦਾ ਜੀ ਲੱਗਦਾ ਨਹੀਂਗਾ ਵੀ ਰਾਤ ਨੂੰ ਸੌਣ ਲੱਗੇ ਵੀ ਡਰ ਲੱਗਦਾ ਜੀ ਵੀ ਹੁਣ ਡਿੱਗੀਆਂ ਛੱਤਾਂ, ਹੁਣ ਡਿੱਗੀਆਂ।
ਕੰਧਾਂ ਕੀ, ਹੇਠੋਂ ਨੀਹਾਂ ਕੀ, ਸ਼ੀਸ਼ੇ ਬਾਰੀਆਂ ਕੀ, ਰਸੋਈ ਦੇ ਭਾਂਡੇ ਕੀ, ਡਰੰਮ ਕੀ, ਕਣਕ ਵਾਲਾ ਜੀ, ਸਭ ਖੜਕਦੇ ਆ ਜੀ। ਅਸੀਂ ਘਰ ਦੇ ਵਿੱਚ ਰਾਤ ਨੂੰ ਪੈ ਬਹਿ ਨਹੀਂ ਸਕਦੇ ਜੀ। ਸੁਬਾਹ 3 ਵਜੇ ਉੱਠ ਖੜਦੇ ਆ ਜੀ ਤੇ 3 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੀਕ ਇਹਨਾਂ ਦੀਆਂ ਮਸ਼ੀਨਾਂ ਚੱਲਦੀਆਂ ਜੀ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ। ਅਸੀਂ ਤਾਂ ਡਰਦੇ ਮਾਰੇ ਨੇ ਆਪਣੇ ਬੱਚੇ ਮੈਂ ਜੀ ਨਾਨਕੇ ਭੇਜਤੇ ਜੀ।
ਇਸ ਮਾਮਲੇ ਤੇ ਏਡੀਸੀ ਨੇ ਜਾਂਚ ਕਰਕੇ ਮੌਕੇ ਅਨੁਸਾਰ ਕਾਰਵਾਈ ਕਰਨ ਦਾ ਭਰੋਸਾ ਦਿਵਾਇਆ।
ਦੇਖੋ, ਜੇ ਉਹ ਕਮਰਸ਼ੀਅਲ ਏਰੀਆ ਦੇ ਵਿੱਚ ਲੱਗਣੀ ਸੀਗੀ, ਉਸ ਤਰ੍ਹਾਂ ਦਾ ਰੂਲ ਹੋਇਆ ਹੈ, GMDIC ਦੱਸਣਗੇ ਸਾਨੂੰ। ਜੇ ਉਸ ਤਰ੍ਹਾਂ ਦੀ ਗੱਲ ਹੋਈ ਤਾਂ ਉਸ ਤਰੀਕੇ ਨਾਲ ਕਾਰਵਾਈ ਕੀਤੀ ਜਾਏਗੀ ਉਹਦੇ 'ਤੇ। ਜੇ ਉਹ ਨਿਯਮਾਂ ਮੁਤਾਬਕ ਸਹੀ ਲੱਗੀ ਹੋਏਗੀ ਤਾਂ ਕੋਈ ਕਾਰਵਾਈ ਨਹੀਂ ਕੀਤੀ ਜਾਏਗੀ। ਉਹਨਾਂ ਦੇ ਜਿਨ੍ਹਾਂ ਦੀਆਂ ਨੀਹਾਂ ਹਿੱਲ ਗਈਆਂ ਨੇ ਘਰਾਂ ਦੀਆਂ, ਲਾਗਲੇ ਘਰਾਂ ਦੀਆਂ ਤਰੇੜਾਂ ਆ ਗਈਆਂ ਨੇ, ਤਾਂ ਉਹਨਾਂ ਨੂੰ ਉਹਨਾਂ ਤੋਂ ਮੁਆਵਜ਼ਾ ਦਵਾਇਆ ਜਾਏਗਾ।
ਮੁਹੱਲਾ ਵਾਸੀਆਂ ਦੀ ਮੰਗ ਹੈ ਕਿ ਛੇਤੀ ਤੋਂ ਛੇਤੀ ਇਸ ਟਾਇਲ ਫੈਕਟਰੀ ਨੂੰ ਬੰਦ ਕਰਵਾ ਕੇ ਉਹਨਾਂ ਦੇ ਮਕਾਨਾਂ ਨੂੰ ਹੋਰ ਨੁਕਸਾਨ ਤੋਂ ਬਚਾਇਆ ਜਾਵੇ। ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ, Jagbani ਟੀਵੀ।